ਦੂਜੀ ਗੱਲ, ਗੁਰਬਾਣੀ ਪੜ੍ਹਦਿਆਂ ਸਿਰ ਢੱਕਿਆ ਹੋਣਾ ਤੇ ਸਰੀਰਕ ਸ਼ੁੱਧਤਾ ਬਹੁਤ ਜ਼ਰੂਰੀ ਹੈ। ਉਦਾਹਰਣ ਵਜੋਂ, ਨੰਗੇ ਵਾਲਾਂ ਨਾਲ ਪਾਠ ਕਰਨ ਨਾਲ ਗੁਰਬਾਣੀ ਦੀ ਮਰਿਆਦਾ ਘਟਦੀ ਹੈ। ਇਸ ਦਾ ਸਿੱਧਾ ਅਸਰ ਮਨ ਤੇ ਰੂਹ ਉੱਤੇ ਪੈਂਦਾ ਹੈ। ਤੀਜੀ ਗੱਲ ਇਹ ਹੈ ਕਿ ਨਿਤਨੇਮ ਜਾਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧਤਾ ਬਹੁਤ ਜ਼ਰੂਰੀ ਹੈ। ਇਸ ਦਾ ਮਤਲਬ ਹੈ ਇਸ਼ਨਾਨ ਕਰਨਾ ਅਤੇ ਸਾਫ਼ ਸੁਥਰੇ ਸਰੀਰ ਨਾਲ ਬੈਠ ਕੇ ਪਾਠ ਕਰਨਾ। ਸਿੱਖ ਰਹਿਤ ਮਰਿਆਦਾ ਵਿੱਚ ਇਸ ਗੱਲ ਨੂੰ ਜੋੜਿਆ ਗਿਆ ਹੈ ਕਿ ਗੁਰੂ ਦੀ ਹਜ਼ੂਰੀ ਵਿੱਚ ਜਾਣ ਤੋਂ ਪਹਿਲਾਂ ਜਾਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧਤਾ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ, ਫਿਰ ਚਾਹੇ ਆਪ ਗ੍ਰਸਤੀ ਵਾਲੇ ਹੋ ਜਾਂ ਨਾ ਹੋ। ਇਸ ਦਾ ਮਤਲਬ ਸਿਰਫ ਪਾਣੀ ਨਾਲ ਨਹਾਉਣਾ ਹੀ ਨਹੀਂ, ਸਗੋਂ ਮਨ ਨੂੰ ਵੀ ਪਵਿੱਤਰ, ਤਾਜ਼ਗੀ ਭਰਿਆ ਅਤੇ ਇਕਾਗਰ ਬਣਾਉਣ ਵਾਲਾ ਮਹਿਸੂਸ ਕਰਨਾ ਹੈ। ਚਾਹੇ ਤੁਸੀਂ ਟਾਇਲਟ ਤੋਂ ਆ ਕੇ ਹੀ ਬੈਠੇ ਹੋ। ਨਿਤਨੇਮ ਕਰਨ ਤੋਂ ਪਹਿਲਾਂ, ਗੁਰੂ ਸਾਹਿਬ ਦੇ ਗੁਟਕਾ ਸਾਹਿਬ ਤੋਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰ ਦਾ ਇਸ਼ਨਾਨ ਬਹੁਤ ਜ਼ਰੂਰੀ ਹੈ। ਸਵੇਰੇ ਨਿਤਨੇਮ ਆਰੰਭ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਇੱਕ ਮਰਿਆਦਾ ਹੈ। ਜੇ ਕਿਸੇ ਕਾਰਨ ਪੂਰਾ ਇਸ਼ਨਾਨ ਸੰਭਵ ਨਾ ਹੋਵੇ ਤਾਂ ਘੱਟੋ ਘੱਟ ਹੱਥ, ਮੂੰਹ ਅਤੇ ਪੰਜ ਇਸ਼ਨਾਨੇ, ਯਾਨੀ ਹੱਥ ਪੈਰ ਧੋ ਕੇ ਹੀ ਗੁਰਬਾਣੀ ਪਾਠ ਸ਼ੁਰੂ ਕੀਤਾ ਜਾਵੇ। ਇਸ ਦੌਰਾਨ ਗੁਟਕਾ ਸਾਹਿਬ ਨੂੰ ਸੇਵਾ ਕਰਨ ਸਮੇਂ ਨੰਗੇ ਸਿਰ, ਖੁੱਲ੍ਹੇ ਵਾਲ ਜਾਂ ਪੈਰਾਂ ਵਿੱਚ ਜਰਾਬਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਸਭ ਮਰਿਆਦਾ ਗੁਰੂ ਸਾਹਿਬ ਜੀ ਦੀ ਬਾਣੀ ਦੇ ਪਾਠ ਨੂੰ ਪੂਰਾ ਸਤ ਅਤੇ ਮਨ ਦੀ ਇਕਾਗਰਤਾ ਨੂੰ ਇਕੱਠਾ ਕਰਨ ਲਈ ਹਨ। ਜੀ, ਸਤਿ ਸ਼੍ਰੀ ਅਕਾਲ।